ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਤੁਹਾਡੇ ਨਾਲ ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਬਾਰੇ ਵਿਚਾਰ ਚਰਚਾ ਕਰਾਂਗੇ, ਕਿਉਂਕਿ ਕਣਕ ਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਵੱਡੀ ਸਮੱਸਿਆ ਉਹ ਗੁੱਲੀ ਡੰਡੇ ਦੀ ਹੁੰਦੀ ਆ। ਕਈ ਕਿਸਾਨ ਭਰਾ ਕਣਕ ਬੀਜਣ ਸਾਰ ਸਪਰੇਅ ਕਰਦੇ ਨੇ, ਕਈ ਕਣਕ ਦੀ ਬਿਜਾਈ ਨੂੰ ਪਾਣੀ ਲੱਗਣ ਤੋਂ ਬਾਅਦ ਸਪਰੇਅ ਕਰਦੇ ਨੇ, ਕਈ ਪਾਣੀ ਲੱਗਣ ਤੋਂ ਪਹਿਲਾਂ ਕਰਦੇ ਨੇ। ਤਿੰਨ ਕਿਸਮ ਦੀਆਂ ਸਪਰੇਹਾਂ ਹੁੰਦੀਆਂ ਨੇ। ਅੱਜ ਆਪਾਂ ਜਿਹੜੀ ਜ਼ਿਆਦਾ ਫੇਮਸ ਜਿਹੀ ਦਵਾਈ ਆ ਉਹਦੇ ਬਾਰੇ ਵਿਚਾਰ ਚਰਚਾ ਕਰਨ ਲੱਗੇ ਹਾਂ। ਆਜੋ ਅੱਜ ਆਪਾਂ ਮਿਲਾਉਣੇ ਆ, ਆਪਣੇ ਨਾਲ ਅਵਕੀਰਾ ਤੋਂ ਸਰ ਆ ਚੁੱਕੇ ਨੇ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ? ਠੀਕ ਠਾਕ ਹੋ?
ਬਹੁਤ ਵਧੀਆ, ਬਹੁਤ ਵਧੀਆ ਜੀ।
ਤੇ ਸਰ, ਜਿਹੜੀ PI Awkira ਆ ਰਹੀ ਆ, ਤੇ ਇਹਦੇ ਵਿੱਚ ਸਾਲਟ ਕਿਹੜਾ ਵਰਤਿਆ ਜਾਂਦਾ ਜੀ?
ਇਹਦੇ ਵਿੱਚ ਜਿਹੜਾ ਸਾਲਟ ਹੈ ਉਹ ਹੈ ਪਾਇਰੋਕਸਾਸਲਫਰੋਨ।
ਠੀਕ ਹੈ ਜੀ।
85%।
ਠੀਕ ਹੈ ਜੀ।
ਤੇ ਜਿਹੜੀ ਅਵਕੀਰਾ ਇਹ ਜੈਪਨੀਜ਼ ਟੈਕਨੋਲੋਜੀ ਨਾਲ ਬਣੀ ਹੋਈ ਹੈ।
ਠੀਕ ਹੈ ਜੀ।
ਤੇ ਇਹਦਾ ਜਿਹੜਾ ਕੰਮ ਕਰਨੇ ਦਾ ਤਰੀਕਾ ਹੈ ਉਹ ਹੈ ਕਿ ਜਿਵੇਂ ਕਿ ਆਪਾਂ ਕਣਕ ਦੀ ਬਿਜਾਈ ਕਰਦੇ ਹਾਂ।
ਹਾਂਜੀ ਜੀ।
ਬਿਜਾਈ ਕਰਨ ਤੋਂ ਬਾਅਦ 3 ਦਿਨ ਦੇ ਅੰਦਰ ਇਹਦੀ ਸਪਰੇਅ ਕਰਨੀ ਹੈ ਅਵਕੀਰਾ ਦੀ।
ਠੀਕ ਹੈ ਜੀ।
ਤੇ 20 ਦਿਨ ਤੱਕਰ ਪਾਣੀ ਲਾਣਾ ਖੇਤ ਨੂੰ।
20 ਦਿਨ ਤੱਕ ਪਾਣੀ ਲਾਉਣਾ ਹੈ। ਤੇ ਇਹਦੇ ਵਿੱਚ ਕੀ ਸਾਲਟ ਪਾਇਆ ਜਾਏ ਜਿਹੜਾ ਗੁੱਲੀ ਡੰਡੇ ਨੂੰ ਮਾਰ ਦਿੰਦਾ ਹੈ ਵੀ ਹੋਰ ਕੰਪਨੀ?
ਇਹਦੇ ਵਿੱਚ ਜਿਹੜੀ ਟੈਕਨੋਲੋਜੀ, ਉਹ ਜਿਹੜੀ ਜੈਪਨੀਜ਼ ਟੈਕਨੋਲੋਜੀ ਤੁਹਾਨੂੰ ਮੈਂ ਕਹਿ ਰਿਹਾ।
ਠੀਕ ਹੈ ਜੀ।
ਇਹ ਐਕਟਿਵ ਕਦੋਂ ਹੁੰਦੀ? ਜਿਵੇਂ ਤੁਸੀਂ ਸਪਰੇਅ ਕਰਤੀ 3 ਦਿਨ ਦੇ ਅੰਦਰ।
ਠੀਕ ਹੈ।
ਇਹ ਖੇਤ ਦੇ ਉੱਤੇ ਪਈ ਰਹਿਣੀ ਹੈ ਦਵਾਈ।
ਠੀਕ ਹੈ ਜੀ।
ਗੁੱਲੀ ਡੰਡਾ ਵੀ ਉਗੂਗਾ।
ਠੀਕ ਹੈ ਜੀ।
ਹੋ ਸਕਦਾ ਨਾ ਵੀ ਉਗੇ, ਪਰ ਅਗਰ ਉਗਦਾ ਵੀ ਗੁੱਲੀ ਡੰਡਾ, ਤਾਂ ਜਿਵੇਂ ਕਿ ਪਾਣੀ ਤੁਸੀਂ 20 ਦਿਨ ਤੱਕ ਪਾਣੀ ਲਾਉਂਦੇ ਹੋ ਖੇਤ ਨੂੰ, ਤਾਂ ਜਿਹੜਾ ਵੀ ਗੁੱਲੀ ਡੰਡਾ ਉੱਗਿਆ ਹੋਊਗਾ, ਉਹਨੂੰ ਸਾਰੇ ਨੂੰ ਖਤਮ ਕਰ ਦਿੰਦਾ ਜੀ।
ਠੀਕ ਹੈ। ਠੀਕ ਹੈ ਜੀ। ਪਾਣੀ ਲੱਗ ਕੇ ਉਹ ਖਤਮ ਹੋ ਜਾਂਦਾ।
ਦਵਾਈ ਐਕਟੀਵੇਟ ਹੋ ਜਾਂਦੀ ਹੈ।
ਦਵਾਈ ਐਕਟੀਵੇਟ ਹੋ ਜਾਂਦੀ।
ਜੀ, PI ਦੀ ਅਵਕੀਰਾ ਆਂਦੇ ਨੂੰ 5 ਸਾਲ ਹੋ ਗਏ ਜੀ।
5 ਸਾਲ।
ਸਟਾਰਟਿੰਗ ਤੋਂ ਮਤਲਬ ਕਿ ਅਵਕੀਰਾ ਹੀ ਦਵਾਈ ਆਈ ਥੀ PI company ਸਭ ਤੋਂ ਪਹਿਲਾਂ। ਜਿਹੜਾ ਪਾਇਰੋਕਸਾਸਲਫੋਨ ਜਿਹੜਾ Technical ਹੈ, PI ਨੇ ਹੀ ਕੱਢਿਆ ਸੀ ਸਭ ਤੋਂ ਪਹਿਲਾਂ।
ਠੀਕ ਹੈ।
ਤੇ ਇਹਨਾਂ ਦਾ ਹੀ ਮਾਰਕੀਟ ਦੇ ਵਿੱਚ ਸਭ ਤੋਂ ਪਹਿਲਾਂ ਆਇਆ ਸੀ।
ਠੀਕ। ਕਿਸਾਨ ਭਰਾਵੋ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਆਪਾਂ ਪਿਛਲੇ 5 ਸਾਲਾਂ ਤੋਂ ਹੀ ਇਹ ਵਰਤ ਰਹੇ ਹਾਂ। ਪਹਿਲਾਂ ਇਹਦੀ ਕੀਮਤ ਕਾਫੀ ਹਾਈ ਹੁੰਦੀ ਸੀ, ਹਰ ਇੱਕ ਕਿਸਾਨ ਦੇ ਕਰਨ ਦੇ ਵੱਸ ਦੀ ਗੱਲ ਨਹੀਂ ਸੀ, ਪਰ ਹੁਣ ਇਹਦੀਆਂ ਕੀਮਤਾਂ ਵੀ ਸਸਤੀਆਂ ਹੋ ਚੁੱਕੀਆਂ ਨੇ, ਅੱਧੇ ਰੇਟਾਂ ਤੇ ਹੀ PI company ਦੀ ਅਵਕੀਰਾ ਰਹਿ ਚੁੱਕੀ ਆ। ਤੇ ਕਿਸਾਨ ਭਰਾਵੋ, ਜਿਹੜਾ ਇਹਦਾ ਤਰੀਕਾ ਸਰ ਨੇ ਦੱਸਿਆ ਆ, ਜਦੋਂ ਵੀ ਤੁਸੀਂ ਕਣਕ ਦੀ ਬਿਜਾਈ ਕਰ ਦਿੱਤੀ ਤਾਂ 24-48 ਘੰਟੇ ਦੇ ਅੰਦਰ ਅੰਦਰ ਇਹਦੀ ਸਪਰੇਅ ਹੋ ਜਾਵੇ। ਵੈਸੇ ਕੰਪਨੀ 72 ਘੰਟੇ ਕਹਿੰਦੀ ਆ, ਮੇਰੇ ਤਜਰਬੇ 24 ਕੁ ਘੰਟੇ ਕਹਿੰਦੇ ਨੇ। ਜਿਹੜੀ ਕਣਕ ਦੀ ਬਿਜਾਈ ਉਪਰੰਤ ਇਹਦੀ ਸਪਰੇਅ ਹੁੰਦੀ ਆ, ਉਹਦੇ ਰਿਜ਼ਲਟ ਬਹੁਤ ਵਧੀਆ ਨੇ। ਤੇ ਇੱਕ ਸਰ ਮੈਨੂੰ ਹੋਰ ਦੱਸਿਓ, ਪਾਣੀ ਲੱਗਣ ਤੋਂ ਪਹਿਲਾਂ ਵੀ ਸਪਰੇਅ ਕਰ ਸਕਦੇ ਆ ਜੀ?
ਜੀ ਬਿਲਕੁਲ, ਦੇਖੋ ਫਾਰਮਰ ਨੇ ਕਾਫੀ 2-3 ਸਾਲ ਤੋਂ ਨਾ ਫਾਰਮਰ ਆਪਣਾ ਤਜਰਬਾ ਵੀ ਕਰ ਰਿਹਾ ਹੈ।
ਠੀਕ ਹੈ ਜੀ।
ਤੇ ਉਹਦੇ ਵਿੱਚ ਕੀ ਹੈ ਕਿ ਫਾਰਮਰ ਨੇ ਕਾਫੀ ਫਾਰਮਰ ਸਾਡੇ ਕੋਲ ਇਹੋ ਜਿਹੇ ਹੈ, ਮਤਲਬ ਜਿਹੜੇ ਸਪਰੇਅ ਕਰਦੇ, ਮਤਲਬ 15 ਤੋਂ ਲੈ ਕੇ 17-18 ਦਿਨ ਤੱਕ ਸਪਰੇਅ ਕਰਦੇ ਆ ਫਾਰਮਰ।
ਠੀਕ ਹੈ।
ਤੇ 20 ਦਿਨ ਤੱਕ ਪਾਣੀ ਲਾ ਦਿੰਦੇ ਆ।
ਠੀਕ ਹੈ।
ਤੇ ਉਹਦੇ ਵਿੱਚ ਵੀ ਕਾਫੀ ਵਧੀਆ ਰਿਜ਼ਲਟ ਫਾਰਮਰ ਨੂੰ ਮਿਲਦਾ ਹੈ, ਬਹੁਤ ਵਧੀਆ ਰਿਜ਼ਲਟ ਮਿਲਦਾ ਹੈ।
ਜਿਵੇਂ ਕਿ ਕਿਸਾਨ ਭਰਾਵੋ, ਜੇਕਰ ਤੁਹਾਡਾ ਮੌਕਾ ਖੁੰਝ ਗਿਆ, ਤੁਸੀਂ ਕਣਕ ਦੀ ਬਿਜਾਈ ਕਰਤੀ, ਮੌਕਾ ਤੁਹਾਡਾ ਹੱਥੋਂ ਲੰਘ ਗਿਆ, ਤਾਂ ਤੁਸੀਂ ਕਣਕ ਦੀ ਬਿਜਾਈ ਤੋਂ 18ਵੇਂ ਦਿਨ ਜਾ ਕੇ ਸਪਰੇਅ ਕਰ ਦਿਓ। ਸਪਰੇਅ ਕਰਕੇ ਤੁਸੀਂ 18ਵੇਂ ਦਿਨ ਤੇ 20ਵੇਂ ਦਿਨ ਤੇ ਪਾਣੀ ਲਗਾ ਦਿਓ, ਤਾਂ ਵੀ ਤੁਹਾਨੂੰ ਚੰਗੇ ਰਿਜ਼ਲਟ ਜਿਹੜੇ ਮਿਲ ਜਾਣਗੇ। ਤੇ ਕਿਸਾਨ ਭਰਾਵੋ, ਜਿਹੜੇ ਡਾਕਰ ਵਾਹਣ ਨੇ ਨਾ, ਉੱਥੇ ਇਹਦੀ ਡੋਜ਼ ਥੋੜ੍ਹੀ ਜਿਹੀ ਵਧਾ ਲਿਓ, ਕਿਉਂਕਿ ਮੈਂ PI company ਦੇ ਉੱਥੇ ਆਪਣੇ ਮੇਲੇ ਤੇ ਵੀ ਗਿਆ ਸੀ ਲੁਧਿਆਣੇ।
ਠੀਕ ਹੈ ਜੀ।
ਤੇ ਉਹਨਾਂ ਨਾਲ ਸਰ ਨਾਲ ਵੀ ਗੱਲ ਕੀਤੀ ਗਈ ਵੀ ਡਾਕਰ ਵਾਹਣਾਂ ਵਿੱਚ ਥੋੜ੍ਹੇ ਰਿਜ਼ਲਟ ਘੱਟ ਮਿਲਦੇ ਨੇ, ਤੇ ਡਾਕਰ ਵਾਹਣਾਂ ਦੇ ਵਿੱਚ 20 ਕੁ ਪਰਸੈਂਟ ਡੋਜ਼ ਵਧਾ ਕੇ ਕਰ ਲਿਓ। ਬਾਕੀ ਰਵੇਸਲੇ ਵਾਹਣਾਂ ਦੇ ਵਿੱਚ ਇਹਦੀ ਡੋਜ਼ ਉਹੀ 60 ਗ੍ਰਾਮ ਹੈ ਕਿੱਲੇ ਦੀ, ਤੇ ਪਾਣੀ 200 ਲੀਟਰ ਜ਼ਰੂਰ ਕੱਢਿਆ ਕਰੋ ਕਿੱਲੇ ਦਾ। ਤੇ ਕਿਸਾਨ ਭਰਾਵੋ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਆ, ਜਿਹੜਾ ਇਹਦੇ ਰਿਜ਼ਲਟ ਤੁਹਾਨੂੰ ਬੈਸਟ ਮਿਲਣੇ ਨੇ, ਉਹ ਕੱਟ ਵਾਲੀ ਨਿਊਜ਼ ਨਾਲ ਜਦੋਂ ਉੱਪਰੋਂ ਸਪਰੇਅ ਹੋਣੀ ਆ, ਫੇਰ ਹੀ ਮਿਲਣੇ ਨੇ। ਜੇਕਰ ਤੁਸੀਂ ਹੱਥ ਵਾਲੇ ਪੰਪ ਨਾਲ ਕਰਦੇ ਹੋ ਜਾਂ ਨਿਊਜ਼ਲ ਇਦਾਂ ਵਾਲੇ ਨਾਲ ਕਰਦੇ ਹੋ, ਉਹਦੇ ਰਿਜ਼ਲਟ ਤੁਹਾਨੂੰ ਬਹੁਤ ਘੱਟ ਮਿਲਣਗੇ। ਹਮੇਸ਼ਾ ਜਿਹੜਾ ਸਪਰੇਅ ਕਰਨ ਵਾਲਾ ਕੀੜਾ ਆ, ਬੂਮ ਸਪਰੇਅ ਆ, ਉਹਦੇ ਰਾਹੀਂ ਸਪਰੇਅ ਕਰਾਈ ਜਾਵੇ, 200 ਲੀਟਰ ਪਾਣੀ ਕੱਢਿਆ ਜਾਵੇ। ਤੇ ਕਣਕ ਦੀ ਬਿਜਾਈ ਤੋਂ ਉਪਰੰਤ ਜੇਕਰ ਤੁਸੀਂ ਸਪਰੇਅ ਕਰ ਰਹੇ ਹੋ ਤਾਂ ਤੁਸੀਂ ਨਾਲ ਬੰਕਰ ਵੀ ਪਾ ਸਕਦੇ ਹੋ, ਜਿਹੜੀ ਕਿ ਬੰਕਰ 2 ਲੀਟਰ ਕਿੱਲੇ ਦੀ ਪਵਾ ਰਹੇ ਹਾਂ ਆਪਾਂ।
ਬਿਲਕੁਲ ਜੀ, 2 ਲੀਟਰ ਕਿੱਲੇ ਕੀ।
ਉਹਦੇ ਵਿੱਚ ਪੈਡੀ ਹੁੰਦੀ ਆ, ਜਿਹੜੀ ਪੈਡੀ ਆਪਣੀ ਪੀਲੇ ਜਿਹੇ ਰੰਗ ਦੀ, ਹਾਂ, ਪੈਡੀਮੈਥੇਨ ਹੁੰਦੀ ਆ। ਉਹਦੇ ਨਾਲ ਜਿਹੜਾ ਕਿ ਤੁਹਾਡੇ ਖੇਤ ਦੇ ਵਿੱਚ ਕਿਹੜੇ ਨਦੀਨਾਂ ਨੂੰ ਰੋਕਦੀ ਜੀ ਉਹ?
ਉਹ ਜੀ ਜਿਹੜੇ ਚੌੜੇ ਪੱਤੇ ਨਦੀਨ ਹੁੰਦੇ, ਉਹਨਾਂ ਨੂੰ ਕੰਟਰੋਲ ਕਰਦੀ ਜੀ ਉਹ।
ਠੀਕ ਹੈ ਜੀ। ਜਿਵੇਂ ਕਿ ਪਾਪੜੀ ਵਗੈਰਾ ਹੋ ਜਾਂਦੀ ਆ, ਹਨਾ, ਪਾਲਕ ਜੀ ਹੋ ਜਾਂਦੀ ਆ, ਖੰਡੀ ਬਾਥੂ ਹੋ ਜਾਂਦਾ ਆ, ਉਹ ਸਾਰਾ ਜਿੰਨੇ ਵੀ ਆਉਂਦੇ ਨੇ ਨਦੀਨ, ਉਹਨਾਂ ਨੂੰ ਬੰਕਰ ਨੇ ਕੰਟਰੋਲ ਕਰ ਲੈਣਾ ਆ। ਤੇ ਕਿਸਾਨ ਭਰਾਵੋ, ਤੁਹਾਨੂੰ ਜੇਕਰ PI company ਦੇ ਸੰਬੰਧ ਵਿੱਚ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਆਪਣੇ ਦਿੱਤੇ ਹੋਏ ਇੱਥੇ ਹੈਲਪਲਾਈਨ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਆਪਾਂ ਇੱਥੇ ਚਲਾ ਦੇਵਾਂਗੇ ਸਕਰੀਨ ਤੇ। ਤੇ PI company ਦੇ ਜਿਹੜੇ ਰਿਜ਼ਲਟ ਨੇ ਉਹ ਜ਼ਿਆਦਾ ਵਧੀਆ ਨੇ, ਤੇ ਕਿਉਂਕਿ ਜਿਹੜਾ ਸਭ ਤੋਂ ਪਹਿਲਾਂ ਸਾਲਟ ਸੀ ਉਹ PI company ਹੀ ਲੈ ਕੇ ਆਈ ਆ। ਬਾਕੀ ਹੋਰ ਅਦਰ ਕੰਪਨੀਆਂ ਵਿੱਚ ਵੀ ਆ ਰਹੇ ਨੇ, ਪਰ ਉਹ ਚਾਈਨੀਜ਼ ਸਾਲਟ ਨੇ। PI company Japanese
Japanese technology ਨਾਲ ਬਣੀ।
ਜਾਪਾਨ ਵਾਲੀ ਟੈਕਨੋਲੋਜੀ ਦੇ ਨਾਲ ਇਹ PI company ਜਿਹੜਾ ਸਾਲਟ ਆ ਉਹ ਲੈ ਕੇ ਆ ਰਹੀ ਆ ਹੁਣ ਤੱਕ। ਤੇ ਕਿਉਂ ਨਾ ਆਪਾਂ ਹੋਰ ਕੰਪਨੀਆਂ ਦੇ ਬਜਾਏ ਜਾਣ ਦੀ ਬਜਾਏ ਜਿਹੜੀ ਕੰਪਨੀ ਨੂੰ ਜਨਮ ਦਿੱਤਾ ਸਾਲਟ ਨੂੰ, ਉਸੇ ਕੰਪਨੀ ਦੀ ਸਪਰੇਅ ਕੀਤੀ ਜਾਵੇ ਤਾਂ ਜ਼ਿਆਦਾ ਵਧੀਆ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।